ਹਾਂਜੀ ਦੋਸਤੋ, ਜਿਵੇਂ ਕਿ ਸਾਨੂੰ ਪਤਾ ਹੈਗਾ, ਪਿਛਲੇ ਦਿਨੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੇ ਉੱਤੇ ਜੋ ਕਿ ਸ਼ਰਟਾਂ ਨੇ ਉਸ ਦਾ ਲੰਗਰ ਦੀ ਜਿਹੜੀ ਗੱਲ ਕਰਦਾ ਹੈਗਾ। ਉਹ ਗੱਲ ਕਰਦਾ ਹੈਗਾ ਕਿ ਤੇਰ੍ਹਾਂ ਤੇਰ੍ਹਾਂ ਰੁਪਏ ਦੇ ਵਿੱਚ ਜਿਹੜੀ ਸ਼ਰਟ ਹੈ ਉਹ ਸਾਰੇ ਲੋਕਾਂ ਨੂੰ ਦਿੱਤੀ ਜਾਵੇਗੀ। ਜੋ ਵੀ ਕੋਈ ਜਿਹੜੀ ਵੀ ਸ਼ਰਟ ਨੂੰ ਹੱਥ ਪਾਵੇਗਾ, ਉਸ ਨੂੰ ਤੇਰ੍ਹਾਂ ਰੁਪਏ ਦੇ ਵਿੱਚ ਇਹ ਜਿਹੜੀ ਸ਼ਰਟ ਹੈ ਉਹ ਦਿੱਤੀ ਜਾਵੇਗੀ। ਇੱਦਾਂ ਦੀ ਜਿਹੜੀ ਗੱਲ ਉਸ ਨੌਜਵਾਨ ਦੇ ਦੁਆਰਾ ਕਹੀ ਗਈ ਸੀ, ਪਰ ਜਦੋਂ ਇੱਕ ਵੱਡਾ ਹਜੂਮ ਲੋਕਾਂ ਦਾ ਉਸ ਦੀ ਦੁਕਾਨ 'ਤੇ ਪਹੁੰਚਿਆ ਤਾਂ ਉਹ ਆਪਣੀ ਦੁਕਾਨ ਨੂੰ ਬੰਦ ਕਰਕੇ ਚਲਾ ਜਾਂਦਾ ਹੈ ਅਤੇ ਜਿਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਟਰੋਲ ਉਸ ਵਿਅਕਤੀ ਨੂੰ ਕੀਤਾ ਜਾਂਦਾ ਅਤੇ ਕਿਹਾ ਜਾਂਦਾ ਕਿ ਇੱਕ ਲੰਗਰ ਦੇ ਨਾਂ 'ਤੇ ਉਸਨੇ ਸ਼ਰਟਾਂ ਦੀ ਗੱਲ ਕੀਤੀ ਸੀ, ਪਰ ਜਦੋਂ ਲੋਕ ਉੱਥੇ ਪਹੁੰਚੇ ਤਾਂ ਆਪ ਉਸ ਦੁਕਾਨ ਨੂੰ ਛੱਡ ਕੇ ਚਲਾ ਜਾਂਦਾ ਹੈਗਾ। ਤਾਂ ਇਸ ਦੇ ਸੰਬੰਧੀ ਕਾਰਵਾਈ ਦੀ ਮੰਗ ਵੀ ਜਿਹੜੀ ਕੀਤੀ ਜਾਂਦੀ ਹੈ, ਪਰ ਹੁਣ ਇੱਕ ਉਸ ਨੌਜਵਾਨ ਦੇ ਦੁਆਰਾ ਇੱਕ ਜੋ ਚੈਨਲ ਹੈ, ਪ੍ਰਾਈਵੇਟ ਚੈਨਲ, ਉਸ ਦੇ ਉੱਤੇ ਲਾਈਵ ਆ ਕੇ ਲੋਕਾਂ ਨੂੰ ਜਿਹੜੀਆਂ ਲਾਹਨਤਾਂ ਨੇ ਉਹ ਪਾਈਆਂ ਗਈਆਂ ਨੇ। ਇਸ ਦੇ ਦੁਆਰਾ ਕਿਹਾ ਗਿਆ ਹੈਗਾ ਕਿ ਮੈਂ ਜੇਕਰ ਲੰਗਰ ਦੇ ਨਾਂ 'ਤੇ ਇੱਕ ਗੱਲ ਕੀਤੀ ਸੀ ਕਿ ਮੈਂ ਲੰਗਰ ਲਾਵਾਂਗਾ, ਤਾਂ ਤੁਸੀਂ ਵੀ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਲੰਗਰ ਦੇ ਨਾਮ ਦੇ ਉੱਤੇ ਤੁਸੀਂ ਇੱਥੇ ਆ ਰਹੇ ਹੋ ਅਤੇ ਤੁਸੀਂ ਵੀ ਤਾਂ ਉਸ ਦਾ ਫਾਇਦਾ ਚੱਕ ਰਹੇ ਹੋ। ਇੱਦਾਂ ਦੀ ਗੱਲ ਉਸ ਨੌਜਵਾਨ ਨੇ ਕਹੀ ਹੈ ਕਿ ਜੇਕਰ ਮੈਂ ਫਾਇਦਾ ਚੱਕਣ ਦੀ ਗੱਲ ਕੀਤੀ ਹੈ ਕਿ ਮੈਂ ਉਸ ਦਿਨ ਜੋ ਕਿ ਲੰਗਰ ਲਾਉਣਾ ਸੀ ਅਤੇ ਮੈਂ ਗਾਹਕ ਨੂੰ ਬੁਲਾਇਆ ਹੈਗਾ, ਤਾਂ ਤੁਸੀਂ ਵੀ ਲੋਕ ਤਾਂ ਜਿਹੜੇ ਹੋ ਉਹ ਲੰਗਰ ਦਾ ਫਾਇਦਾ ਚੁੱਕਣ ਦੇ ਲਈ ਇੱਥੇ ਆਏ ਸੀ। ਤਾਂ ਇੱਦਾਂ ਦੀ ਗੱਲ ਉਸ ਨੌਜਵਾਨ ਦੁਆਰਾ ਕਹੀ ਗਈ ਹੈ ਅਤੇ ਇਸ ਤੋਂ ਬਾਅਦ ਉਸਨੇ ਇਹ ਵੀ ਕਿਹਾ ਹੈਗਾ ਕਿ ਮੈਂ ਅੱਜ ਤੋਂ ਬਾਅਦ ਇੱਦਾਂ ਦਾ ਕੋਈ ਲੰਗਰ ਹੈ ਜਿਹੜਾ ਉਹ ਨਹੀਂ ਲਾਊਂਗਾ, ਕਿਉਂਕਿ ਮੈਨੂੰ ਲੱਗਦਾ ਸੀ ਕਿ ਮੈਂ ਲੰਗਰ ਲਾਉਣਾ ਹੈਗਾ ਅਤੇ ਲੋਕਾਂ ਨੂੰ ਮੈਂ ਇੱਕ ਇੱਕ ਕਰਕੇ ਜਿਹੜੀ ਸ਼ਰਟ ਹੈ ਉਹ ਵੰਡਾਂਗਾ, ਪਰ ਲੋਕ ਉਸ ਟਾਈਮ ਲੰਗਰ ਲਈ ਨਹੀਂ ਆਏ, ਸਗੋਂ ਮੈਨੂੰ ਲੁੱਟਣ ਆਏ ਨੇ। ਤਾਂ ਇੱਦਾਂ ਦੇ ਬੰਦੇ ਦੁਕਾਨਾਂ 'ਤੇ ਆ ਗਏ ਸੀ ਜਿਨ੍ਹਾਂ ਦੇ ਸਰੀਰ ਬਹੁਤ ਜ਼ਿਆਦਾ ਭਾਰੀ ਸੀ ਅਤੇ ਉਹਨਾਂ ਦੇ ਵਿੱਚ ਦੀ ਮੈਨੂੰ ਲੰਘਣਾ ਮੁਸ਼ਕਿਲ ਹੋ ਗਿਆ, ਜਿਸ ਕਰਕੇ ਮੈਂ ਸ਼ਟਰ ਨੂੰ ਜਿਹੜਾ ਹੈਗਾ ਉਹ ਬੰਦ ਕਰ ਦਿੱਤਾ। ਇੱਦਾਂ ਇਸ ਵਿਅਕਤੀ ਨੇ ਕਿਹਾ ਹੈਗਾ। ਇਸ ਦੇ ਦੁਆਰਾ ਕਿਹਾ ਗਿਆ ਕਿ ਮੈਂ ਹੋਰ ਵੀ ਜਿਹੜਾ ਲੰਗਰ ਹੈ ਤੁਸੀਂ ਜਾ ਕੇ ਪੁੱਛ ਸਕਦੇ ਹੋ, ਦਹੀਂ ਭੱਲਿਆਂ ਦਾ ਲੰਗਰ ਅਤੇ ਆਈਸਕ੍ਰੀਮ ਦਾ ਲੰਗਰ ਹੈ ਜਿਹੜਾ ਨੇੜੇ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਲਾਉਣਾ ਹੈਗਾ। ਅਤੇ ਇਸ ਤੋਂ ਬਾਅਦ ਇਸਨੇ ਕਿਹਾ ਕਿ ਮੈਂ ਅੱਜ ਤੋਂ ਬਾਅਦ ਉਹ ਲੰਗਰ ਹੈ ਜਿਹੜਾ ਉਹ ਵੀ ਲਾਉਣਾ ਜਿਹੜਾ ਬੰਦ ਕਰ ਦੇਵਾਂਗਾ, ਉਹ ਲੰਗਰ ਨਹੀਂ ਲਾਵਾਂਗਾ ਅਤੇ ਮੈਂ ਕਿਸੇ ਗਰੀਬ ਬੱਚੇ ਦੀ ਫੀਸ ਭਰ ਦਾਂਗਾ, ਕਿਸੇ ਗਰੀਬ ਕੁੜੀ ਦਾ ਵਿਆਹ ਕਰ ਦਾਂਗਾ, ਪਰ ਮੈਂ ਅੱਜ ਤੋਂ ਬਾਅਦ ਇੱਦਾਂ ਦਾ ਮੈਂ ਕੰਮ ਨਹੀਂ ਕਰਾਂਗਾ, ਮੇਰਾ ਜਿਹੜਾ ਭਰੋਸਾ ਉਹ ਉੱਠ ਚੁੱਕਿਆ। ਇੱਦਾਂ ਦੀ ਗੱਲ ਇਸ ਨੌਜਵਾਨ ਦੇ ਦੁਆਰਾ ਕਹੀ ਗਈ ਹੈਗੀ। ਲਾਈਵ ਇੱਕ ਸੋਸ਼ਲ ਮੀਡੀਆ ਦੇ ਉੱਤੇ ਚੈਨਲ ਦੇ ਉੱਤੇ ਆ ਕੇ ਇਹ ਗੱਲ ਕਹੀ ਹੈ। ਤਾਂ ਦੇਖੋ, ਇੱਕ ਚੀਜ਼ ਪਹਿਲੀ ਗਲਤੀ ਤਾਂ ਇਸ ਵਿਅਕਤੀ ਦੀ ਇਹ ਹੈ ਕਿ ਉਸ ਦਿਨ ਜੋ ਵਾਅਦਾ ਇਸ ਦੁਆਰਾ ਕੀਤਾ ਗਿਆ ਸੀ, ਲੰਗਰ ਦੀ ਗੱਲ ਕੀਤੀ ਗਈ ਸੀ, ਫਿਰ ਚਾਹੇ ਕੋਈ ਵੀ ਬੰਦਾ ਆ ਰਿਹਾ ਹੈਗਾ ਤਾਂ ਇਸ ਨੂੰ ਉਹ ਚੀਜ਼ ਦੇਣੀ ਪਵੇਗੀ, ਕਿਉਂਕਿ ਇਸਨੇ ਇਹ ਸੋਸ਼ਲ ਮੀਡੀਆ 'ਤੇ ਆ ਕੇ ਕਹੀ ਹੈ। ਦੂਸਰੇ ਪਾਸੇ ਜੇ ਦੇਖਿਆ ਜਾਵੇ, ਹੁਣ ਇਸ ਦੇ ਦੁਆਰਾ ਕਹੀ ਜਾ ਰਹੀ ਹੈ ਕਿ ਇਹ ਲੰਗਰ ਨਹੀਂ ਲਾਵੇਗਾ, ਤਾਂ ਇਸ ਬਾਰੇ।